ਸਤਿ ਸ਼੍ਰੀ ਅਕਾਲ ਜੀ, ਮੈਂ ਬਲਜੀਤ ਸਿੰਘ ਖੀਵਾ, ਅ, ਚਨਾਬ ਗਰੁੱਪ ਆਫ ਐਜੂਕੇਸ਼ਨ ਤੋਂ। ਅੱਜ ਦੀ ਵੀਡੀਓ ਉਹਨਾਂ ਨੌਜਵਾਨ ਬੱਚਿਆਂ ਲਈ, ਬੱਚੀਆਂ ਲਈ ਖਾਸ ਕਰ, ਜਿਨ੍ਹਾਂ ਨੂੰ ਲੱਗਦਾ ਸੀ ਵੀ ਸ਼ਾਇਦ ਅਸੀਂ ਪਲੱਸ ਟੂ ਕਰਨ ਤੋਂ ਬਾਅਦ ਕਿਹੜੇ ਫੀਲਡ 'ਚ ਜਾਈਏ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਹਮੇਸ਼ਾ ਹੀ ਉਹਨਾਂ ਬੱਚਿਆਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰਦੀ ਹੈ ਜਿਹੜੀ ਜਿਹੜੇ ਸੋਚਦੇ ਨੇ ਵੀ ਅਸੀਂ ਉਹਨਾਂ ਨੂੰ ਸਕਿਲਡ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਆਰਥਿਕ ਤੌਰ ਤੇ ਤਕੜੇ ਕਰਨ ਦੀ ਕੋਸ਼ਿਸ਼ ਕਰੀਏ। ਸੋ ਅੱਜ ਦੀਨ ਦਿਆਲ ਉਪਾਧਿਆਇ ਗ੍ਰਾਮੀਣ ਯੋਜਨਾ ਦੇ ਤਹਿਤ ਕੋਟਕਪੂਰੇ ਇਲਾਕੇ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਬੱਚਿਆਂ ਲਈ ਖਾਸ ਸਹੂਲਤ ਹੈ, ਜਿਹਦੇ ਵਿੱਚ ਉਹਨਾਂ ਨੂੰ ਇੱਕ ਨਰਸਿੰਗ ਦਾ ਛੇ ਮਹੀਨੇ ਦਾ course, G D A, general duty assistant ਜਿਹਨੂੰ ਕੋਰਸ ਦਾ ਨਾਮ ਲਿਆ ਗਿਆ, ਉਹ ਕਰਵਾਉਣ ਵਾਸਤੇ ਸਰਕਾਰ ਨੇ ਅ, ਜਿਹੜੀਆਂ ਦੀਆਂ ਸੀਟਾਂ ਫਰੀਦਕੋਟ ਜ਼ਿਲ੍ਹੇ ਲਈ ਕੱਢੀਆਂ ਨੇ, ਜਿਹਦੇ ਵਿੱਚ ਬੱਚੇ ਦੀ ਉਮਰ ਅਠਾਰਾਂ ਤੋਂ ਤੀਹ ਸਾਲ ਹੋਣੀ ਜ਼ਰੂਰੀ ਹੈ ਔਰ ਉਸ ਦੇ ਨਾਲ ਉਹਦੀ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਹੈ, ਉਹ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਬੱਚੇ ਦਾ ਇੱਕ ਰੁਪਈਆ ਵੀ ਖਰਚਾ ਨਹੀਂ ਆਉਣਾ, ਕਿਉਂਕਿ ਕੇਂਦਰ ਸਰਕਾਰ ਤੇ ਭਾ- ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਪੜ੍ਹਾਈ ਦਾ, ਉਹਨਾਂ ਦੇ ਰਹਿਣ ਦਾ, ਉਹਨਾਂ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ। ਸੋ ਅ, ਮੈਂ ਬੇਨਤੀ ਕਰਦਾ ਬੱਚਿਆਂ ਨੂੰ, ਜਿਹੜੇ ਬੱਚੇ ਪਲੱਸ ਟੂ ਕਰਕੇ ਕਿਸੇ ਨਾ ਕਿਸੇ ਕਾਰਨ ਅ, ਪਹਿਲਾਂ ਕਾਫੀ ਸਮਿਆਂ ਤੋਂ ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਆਪਣੇ ਰੋਜ਼ਗਾਰ ਲਈ ਕੁਛ ਨਾ ਕੁਛ ਸਕਿਲਡ ਹੋਣਾ ਚਾਹੁੰਦੇ ਆ, ਨਰਸਿੰਗ ਜਿਹੜੇ ਬੱਚਿਆਂ ਦਾ ਸ਼ੌਂਕ ਸੀ, ਉਹਨਾਂ ਬੱਚਿਆਂ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਜ਼ਰੂਰ ਜਿਹੜਾ GYAN JYOTI channel ਦੇ ਮਾਧਿਅਮ ਰਾਹੀਂ ਜਿਹੜੇ ਲੋਕਾਂ ਤੱਕ ਇਹ ਸੁਨੇਹਾ ਪਹੁੰਚ ਰਿਹਾ ਹੈ, ਆਪਾਂ ਆਪਣੇ ਆਂਢ ਗੁਆਂਢ ਦੇ ਵਿੱਚ ਵੀ ਇਹ ਸੇਵਾ ਦਾ ਕਾਰਜ ਕਰੀਏ, ਕਿਉਂਕਿ ਜਦੋਂ ਤੁਸੀਂ ਕਿਸੇ ਬੰਦੇ ਨੂੰ ਆਰਥਿਕ ਤੌਰ ਤੇ ਤਕੜੇ ਕਰਨ ਲਈ ਉਹਨਾਂ ਦੀ ਮਦਦ ਕਰਦੇ ਹੋ ਤਾਂ ਪਰਮਾਤਮਾ ਵੀ ਉਹਨਾਂ ਦੇ ਫਲ ਦਿੰਦਾ ਹੈ। ਸੋ ਇਹ ਜਿਹੜੀਆਂ ਸੇਵਾਵਾਂ ਨੇ, ਨਾਲ ਨੰਬਰ ਜਾਰੀ ਕਰ ਦਿੱਤੇ ਜਾਣਗੇ, ਥੱਲੇ ਚੱਲ ਰਹੇ ਆ। ਔਰ ਅ, ਜਿਹੜਾ ਇਹਦੀਆਂ ਕਲਾਸਿਸ ਨੇ, ਉਹ ਸਦਾ ਰਾਮ ਬਾਂਸਲ ਸਕੂਲ, ਜੈਤੋ ਰੋਡ, ਕੋਟਕਪੂਰਾ ਵਿਖੇ ਲੱਗਣਗੀਆਂ। ਉੱਥੇ ਹੀ ਬੱਚਿਆਂ ਨੂੰ ਹੋਸਟਲ ਦੀ ਫੈਸਿਲਿਟੀ ਦਿੱਤੀ ਜਾਣੀ ਹੈ, ਉੱਥੇ ਹੀ ਜਿਹੜਾ ਸਾਰਾ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਣਾ ਹੈ। ਸੋ ਸੀਟਾਂ ਸੀਮਤ ਨੇ, ਜਲਦੀ ਤੋਂ ਜਲਦੀ ਤੁਸੀਂ ਆਪਣੀਆਂ ਸੀਟਾਂ ਅ, ਜਿਹੜੀਆਂ ਖਾ- ਕੇ- ਕੇਵਲ ਲੜਕੀਆਂ ਲਈ, ਉਹ ਆਪਣੀਆਂ ਅ, ਜਿਹੜੀਆਂ ਸੀਟਾਂ ਪੂਰੀਆਂ ਕਰਨ ਲਈ ਆਪਣਾ ਜਿਹੜਾ ਨਾਮ ਹੈ ਉਹ ਸਾਡੇ ਥੱਲੇ ਦਿੱਤੇ ਨੰਬਰਾਂ ਤੇ ਅ, ਕਰਵਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਦਿਓ, ਤਾਂ ਜੋ ਜਿਹੜੀਆਂ ਦਸ ਤਰੀਕ ਤੋਂ, ਦਸ ਅਕਤੂਬਰ ਤੋਂ ਪ੍ਰੋਪਰ ਕਲਾਸਾਂ ਸਟਾਰਟ ਹੋ ਜਾਣੀਆਂ ਨੇ, ਉਦੋਂ ਤੱਕ ਤੁਹਾਡੇ ਜਿਹੜੇ ਜਿਹੜੀ ਡਾਕੂਮੈਂਟ ਫਾਰਮੈਲਿਟੀ ਹੈ ਉਹ ਪੂਰੀ ਕਰ ਸਕੋ। ਸਰਕਾਰ ਵੱਲੋਂ ਹਰ ਇੱਕ ਤਰ੍ਹਾਂ ਬੱਚਿਆਂ, ਜਿਹੜੇ ਬੱਚੇ ਚਾਹੇ ਉਹ ਪੇਂਡੂ ਖੇਤਰ ਦੇ ਨੇ, ਐਸਸੀ ਨੇ, ਬੀਸੀ ਨੇ, ਜਨਰਲ ਨੇ, ਕਿਸੇ ਲਈ ਵੀ ਕੋਈ ਵੀ ਖਰਚਾ ਨਹੀਂ ਹੈਗਾ। ਸੋ ਆਪਣੀ ਰਜਿਸਟ੍ਰੇਸ਼ਨ ਅੱਜ ਹੀ ਚਨਾਬ ਗਰੁੱਪ ਆਫ ਐਜੂਕੇਸ਼ਨ, ਕਿਲਾ ਰੋਡ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਉੱਥੇ, ਜਾਂ ਸਦਾਰਾਮ ਬਾਂਸਲ ਸੀਨੀਅਰ ਸੈਕੰਡਰੀ ਸਕੂਲ, ਜੈਤੋ ਰੋਡ, ਕੋਟਕਪੂਰਾ ਵਿਖੇ, ਉੱਥੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਦੁਬਾਰਾ GYAN JYOTI channel ਦਾ ਬਹੁਤ ਬਹੁਤ ਧੰਨਵਾਦ। Thank you.